ਜ਼ਿਆਦਾ ਬੋਲਬਾਲਾ ਹੈ ਕਿ ਹੁਣ ਚੋਰ ਅਤੇ ਨਸ਼ੇੜੀ ਹਸਪਤਾਲ ਦੇ ਕਮਰੇ ਦੇ ਵਿੱਚ ਜਿੰਦੇ ਤੋੜ ਕੇ ਅੰਦਰ ਬੈਠ ਕੇ ਆਰਾਮ ਫਰਮਾਉਂਦੇ ਹਨ। ਉੱਥੇ ਹੀ ਇਹ ਚੋਰ ਹਸਪਤਾਲ ਦੇ ਕਮਰਿਆਂ ਦੇ ਜਿੰਦੇ ਤੋੜ ਕੇ ਅੰਦਰ ਆਰਾਮ ਫਰਮਾਉਂਦੇ ਨੇ ਤੇ ਅੰਦਰ ਪਈਆਂ ਦਵਾਈਆਂ ਨੂੰ ਵੀ ਬਿਖੇਰ ਦਿੰਦੇ ਨੇ, ਜਿਸ ਤੋਂ ਹਸਪਤਾਲ ਦਾ ਪ੍ਰਸ਼ਾਸਨ ਬਹੁਤ ਜ਼ਿਆਦਾ ਪਰੇਸ਼ਾਨ ਹੈ, ਜਿਸ ਨੂੰ ਲੈ ਕੇ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਕਈ ਵਾਰ ਪੁਲਿਸ ਨੂੰ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ, ਪਰ ਪੁਲਿਸ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਇਹਨਾਂ ਚੋਰਾਂ ਤੇ ਨਹੀਂ ਕਰਦੀ।
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਸਪੀਟਲ ਦੀ ਜਿਹੜੀ ਸਿਕਿਉਰਿਟੀ ਹੈ, ਉਹ ਉਹਦੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਅਸੀਂ ਬਹੁਤ ਸਾਰੀਆਂ ਜਿਹੜੀਆਂ ਚੋਰੀਆਂ ਲਗਾਤਾਰ ਹੀ ਹੁੰਦੀਆਂ, ਕੋਈ ਛੁੱਟੀ ਵਾਲਾ ਦਿਨ ਹੁੰਦਾ ਹੈ, ਉਹਦੇ 'ਚ ਲਗਾਤਾਰ ਚੋਰੀਆਂ ਮਤਲਬ ਹੁੰਦੀਆਂ, ਤੇ ਅਸੀਂ ਰਿਪੋਰਟ ਵੀ ਕਰੀਦੀ ਹੈ, ਕੰਪਲੇਂਟ ਵੀ ਦੇਈਦੀ ਹੈ, ਡੀਐਸਪੀ ਸਾਹਿਬ ਨੂੰ ਵੀ ਮੇਲ ਕਰੀਦੀ ਹੈ, ਪਰ ਸਾਨੂੰ ਪੁਲਿਸ ਵਾਲਿਆਂ ਨੂੰ ਜੋ ਸਹਿਯੋਗ ਅਸੀਂ ਚਾਹੁੰਦੇ ਹਾਂ, ਉਹ ਸਾਨੂੰ ਮਿਲ ਨਹੀਂ ਰਿਹਾ। ਉਹ ਕੋਈ ਵੀ ਜਿਹੜੀ ਜਗ੍ਹਾ ਖਾਲੀ ਹੁੰਦੀ ਹਸਪੀਟਲ 'ਚ, ਭਾਵੇਂ ਵਾਰਡ ਦੇ ਬਾਥਰੂਮ ਹੋਣ, ਭਾਵੇਂ ਜਿਹੜੇ ਪਿੱਛੇ ਕੁਆਟਰ ਦੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਉਹ ਅਸੀਂ ਕਿੰਨੀ ਵਾਰੀ ਉਹਨੂੰ ਸਫਾਈ ਕਰਾ ਕੇ ਉਹਦੇ ਵਿੱਚ ਉਹ ਐਕਸਪਾਇਰਡ ਸਮਾਨ ਹੈ ਜਿਹੜਾ ਕਿ ਇੱਕ ਇੱਕ ਤਰੀਕੇ ਨਾਲ ਉਹਨੂੰ ਡਿਸਪੋਜ਼ ਕਰਨ ਦਾ ਮਤਲਬ ਤਰੀਕਾ ਹੁੰਦਾ, ਉਹਨੂੰ ਅਸੀਂ ਉਹਦੀ ਉਹਨੂੰ ਅਲਮਾਰੀ ਵਿੱਚ ਸਟੋਰ ਕੀਤਾ ਗਿਆ ਸੀ, ਉਹਨੂੰ ਤਾਲੇ ਲਾ ਕੇ ਰੱਖਿਆ ਗਿਆ ਸੀ। ਅਮਲੀਆਂ ਨੇ ਉਹ ਦਰਵਾਜ਼ਾ ਤੋੜਿਆ, ਉਹਦੀ ਕੁੰਡੀ ਤੱਕ ਵੀ ਲਾਤੀ। ਅੰਦਰ ਉਹਨਾਂ ਨੇ ਆਪਣਾ ਜਦੋਂ ਵੀ ਉਹ ਮਤਲਬ ਕਿ ਉਹਨਾਂ ਨੇ ਜੋ ਆਪਣਾ ਕੰਮ ਕੀਤਾ, ਉਹ ਉਹ ਅਲਮਾਰੀ ਉਹਨਾਂ ਨੇ ਤੋੜੀ ਕਿ ਪਤਾ ਨਹੀਂ ਸ਼ਾਇਦ ਕੋਈ ਵੇਚਣ ਵਾਲਾ ਸਮਾਨ ਮਿਲ ਜੇ ਉਹਦੇ ਅੰਦਰ। ਉਸ ਦਵਾ ਉਹ ਤੇ ਉਹ ਦਵਾਈਆਂ ਦਵਾਈਆਂ ਜੋ ਵੀ ਸੀ, ਉਹਨਾਂ ਦੇ ਕਿਸੇ ਕੰਮ ਦੀਆਂ ਨਹੀਂ ਸੀ, ਉਹਨਾਂ ਨੇ ਬਿਖੇਰ ਬਖੂਰ ਦਿੱਤੀਆਂ ਲੱਭਣ ਦੇ ਚੱਕਰ ਵਿੱਚ। ਪਰ ਇਹ ਸਾਡੇ ਜਿਹੜੀ ਸਿਕਿਉਰਿਟੀ ਦਾ ਮਸਲਾ ਹੈ, ਅਸੀਂ ਪੁਲਿਸ ਵਾਲਿਆਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਬਈ ਇਹਦਾ ਕੋਈ ਹੱਲ ਕਰੋ। ਪਿੱਛੇ ਸਾਡੇ ਓਟੀ ਵਿੱਚ ਦੋ ਵਾਰੀ ਲਗਾਤਾਰ ਚੋਰੀ ਹੋਈ। ਪਿੱਛੇ ਵੀ ਤੁਹਾਡੀ ਪ੍ਰੈਸ ਵਿੱਚ ਤੁਸੀਂ ਤੁਹਾਨੂੰ ਅਸੀਂ ਮਤਲਬ ਕਿ ਸਾਰੇ ਹਸਪੀਟਲ ਨੇ ਬਿਆਨ ਦਿੱਤੇ, ਤੁਸੀਂ ਪਿੱਛੇ ਉਹ ਵੀ ਵੀਡੀਓ ਸਾਰੀਆਂ ਲਾਈਆਂ ਸੀ, ਪਰ ਜਿਹੜੀ ਪ੍ਰੋਬਲਮ ਹੈ ਉਹ ਉੱਥੇ ਦੀ ਉੱਥੇ ਖੜੀ ਹੈ। ਦੇਖੋ, ਹੁਣ ਚੋਰਾਂ ਨੂੰ ਫੜਨਾ ਕਿਹਦਾ ਕੰਮ ਹੈ? ਤੇ ਜੇ ਕੋਈ ਪਬਲਿਕ ਪਲੇਸ ਵਿੱਚ ਕੋਈ ਇਹਨਾਂ ਨੇ ਕੋਈ ਗਸ਼ਤ ਨਹੀਂ ਕੀਤੀ ਪੁਲਿਸ ਵਾਲਿਆਂ ਨੇ ਕਿ ਕਦੀ ਦੇਖ ਲੈਣ ਕਿ ਕਿਹੜੇ ਕੁਆਟਰ 'ਚੋਂ ਬੈਠੇ ਹੈ, ਮਤਲਬ ਕਿ ਕੋਈ ਆਂਦਾ ਹੈ। ਹੁਣ ਇੱਕ ਆਮ ਬੰਦਾ ਤੇ ਇਹੋ ਜਿਹੇ ਬੰਦਿਆਂ ਕੋਲੋਂ ਕੋਲ ਜਾਂਦੇ ਡਰਦਾ ਹੈ ਨਾ। ਔਰ ਤਾਲੇ ਲਾਉਣ ਦਾ ਕੀ, ਤਾਲੇ ਲਗਾਉਂਦੇ ਆ, ਅਗਲੇ ਦਿਨ ਤਾਲੇ ਟੁੱਟ ਜਾਂਦੇ, ਅਰਲ ਤੱਕ ਉਹ ਤੋੜ ਦਿੰਦੇ ਆ ਕਿ ਦੁਬਾਰਾ ਅਸੀਂ ਤਾਲਾ ਵੀ, ਸਾਨੂੰ ਜੇ ਤਾਲਾ ਵੀ ਨਹੀਂ ਕੱਲਾ ਲੱਗਦਾ, ਸਾਨੂੰ ਅਰਲ ਵੀ ਰਿਪਲੇਸ ਕਰਨੀ ਪੈਂਦੀ ਹੈ। ਹਰ ਰੋਜ਼ ਅਸੀਂ ਆਉਂਦੇ ਹਾਂ, ਹਰ ਰੋਜ਼ ਅਸੀਂ ਇਹੀ ਕੰਮ ਕਰਦੇ ਹਾਂ, ਕਦੇ ਕਿਸੇ ਚੀਜ਼ ਨੂੰ ਤਾਲਾ ਲਗਾਉਂਦੇ ਹਾਂ, ਕਦੇ ਕਿਸੇ ਚੀਜ਼ ਨੂੰ ਤਾਲਾ ਲਗਾਉਂਦੇ ਹਾਂ, ਪਰ ਅਲਟੀਮੇਟਲੀ ਦੇਖੋ, ਇਹ ਤੇ ਤਫਤੀਸ਼ ਕਰਨਾ ਕਿ ਕੌਣ ਹੈ ਰੈਗੂਲਰ ਹਸਪਤਾਲ 'ਚ ਚੋਰੀ ਕਰ ਰਿਹਾ ਹੈ।